ਮੈਡਮ, ਜੇ ਗੱਲ ਕਰੀਏ, ਕਹਿ ਲਓ ਕਿ ਭਾਸ਼ਾ ਵਿਭਾਗ ਵੱਲੋਂ ਅੱਜ ਜਿਹੜੀ ਕਿ ਇੱਕ ਛਬੀਲ ਵੀ ਲਗਾਈ ਗਈ ਹੈ ਤੇ ਬੂਟੇ ਲਗਾਉਣ ਦਾ ਵੀ ਪ੍ਰੋਗਰਾਮ ਰੱਖਿਆ ਗਿਆ ਵਾ, ਕਿਸ ਤਰੀਕੇ ਨਾਲ ਭਾਸ਼ਾ ਵਿਭਾਗ ਵੱਲੋਂ ਜਿਹੜਾ ਕਿ ਉਪਰਾਲੇ ਕੀਤੇ ਗਏ?
ਹਾਂਜੀ, ਬਹੁਤ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਗੁਰੂ ਨਾਨਕ ਜ਼ਿਲ੍ਹਾ ਲਾਇਬ੍ਰੇਰੀ ਕਪੂਰਥਲਾ ਦੇ ਸਾਰੇ ਹੀ ਸਟਾਫ ਅਤੇ ਇਸ ਲਾਇਬ੍ਰੇਰੀ ਨਾਲ ਸੰਬੰਧਿਤ ਪਾਠਕ ਅਤੇ ਸਹਿਯੋਗੀ ਸਾਰਿਆਂ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ ਹੈ। ਵਾਤਾਵਰਨ ਦਿਵਸ ਨੂੰ ਮੁੱਖ ਰੱਖਦੇ ਹੋਏ ਨਿੰਮ ਦੇ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਅਤੇ ਇਸੇ ਹੀ ਸਬੰਧ ਦੇ ਵਿੱਚ ਛਬੀਲ ਅਤੇ ਘੁੰਗਣੀਆਂ ਦਾ ਜਿਹੜਾ ਲੰਗਰ ਹੈਗਾ, ਉਹ ਲਗਾਇਆ ਗਿਆ ਹੈ।
ਮੈਡਮ, ਜਿ- ਜਿਵੇਂ ਕਿ ਮੌਸਮ ਅਹ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਵਾ, ਤਾਂ ਆਮ ਜਨਤਾ ਨੂੰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ, ਇਹ ਜਿਹੜਾ ਉਪਰਾਲਾ ਅੱਜ ਗੁਰੂ ਨਾਨਕ ਜ਼ਿਲ੍ਹਾ ਲਾਇਬ੍ਰੇਰੀ ਵੱਲੋਂ ਕੀਤਾ ਗਿਆ ਹੈ, ਇਹਦੇ ਵਿੱਚ ਇਹ ਇੱਕ ਮੁਹਿੰਮ ਦੀ ਸ਼ੁਰੂਆਤ ਹੈ ਅਤੇ ਲੋਕਾਂ ਨੂੰ ਅਪੀਲ ਹੈ ਕਿ ਇੰਨੀ ਗਰਮੀ ਦਾ ਜਿਹੜਾ ਪ੍ਰਕੋਪ ਹੈ, ਦਿਨ ਬ ਦਿਨ ਵੱਧ ਰਿਹਾ ਹੈ। ਤਾਪਮਾਨ ਦਿੱਲੀ ਰਾਜ ਦਾ ਹੀ ਆਪਾਂ ਦੇਖ ਲਈਏ, ਰਿਕਾਰਡ ਤੋੜ ਤਾਪਮਾਨ ਵੱਧ ਗਿਆ ਹੈ। ਗਲੋਬਲ ਵਾਰਮਿੰਗ ਜੋ ਸਾਡੇ ਲਈ ਖਤਰੇ ਦਾ ਇੱਕ ਸਾਈਨ ਹੈ ਅਤੇ ਲੋਕਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇੱਕ ਰੁੱਖ ਜ਼ਰੂਰ ਲਗਾਉਣ ਅਤੇ ਉਹਨੂੰ ਪਾਲਣ ਵੀ ਜ਼ਰੂਰ, ਜਦ ਤੱਕ ਕਿ ਉਹ ਇੱਕ ਵੱਡਾ ਪ੍ਰੋੜ ਜਾਂ ਬੋਹੜ ਦੀ ਰੁੱਖ ਨਹੀਂ ਬਣ ਜਾਂਦਾ। ਉਸ ਤਰ੍ਹਾਂ ਲੋਕ ਉਹਨਾਂ ਰੁੱਖਾਂ ਨੂੰ ਪਾਲਣ, ਤਾਂ ਜੋ ਸਾਨੂੰ ਆਰਟੀਫਿਸ਼ਲ ਏਅਰ ਕੰਡੀਸ਼ਨ ਨੂੰ ਛੱਡ ਕੇ ਇਹਨਾਂ ਰੁੱਖਾਂ ਵਰਗੇ ਏਅਰ ਏ ਸੀ ਨੂੰ ਅਸੀਂ ਤਰਜੀਹ ਦਈਏ।